ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ desi kitchen ਤੇ ਤਹਿ ਦਿਲੋਂ ਸਵਾਗਤ। ਅੱਜ ਆਪਾਂ ਆਲੂ ਤੇ ਮਟਰ ਬਣਾਉਣ ਲੱਗੇ ਆਂ ਤੇ ਆਪਾਂ ਤੁਹਾਨੂੰ ਦੱਸਦੇ ਆਂ ਆਪਾਂ ਨੂੰ ਇਹਦੇ ਲਈ ਕੀ ਕੁਝ ਚਾਹੀਦਾ। ਜਿਹੜੇ ਮਟਰ ਆ ਉਹ ਬਹੁਤ ਫਰੈਸ਼ ਆ, ਆਪਣੇ ਗਾਰਡਨ ਦੇ ਵਿੱਚ ਹੋਏ ਵੇ ਸੀਗੇ, ਆਪਾਂ ਰਾਤ ਹੀ ਤੋੜ ਕੇ ਰੱਖੇ ਆ। ਤੇ ਹੁਣ ਆਪਾਂ ਵੇਖਦੇ ਆਂ ਆਪਾਂ ਕੀ ਕੁਝ ਲੈਣਾ ਵਾ। ਆਪਾਂ ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ ਪਾ ਲਿਆ, ਇਹਨੂੰ ਆਪਾਂ ਸਿਮ ਗੈਸ ਤੇ ਗਰਮ ਰੱਖਤਾ। ਇੱਧਰ ਆਪਾਂ 4 ਆਲੂ ਕੱਟੇ ਆ, ਮੀਡੀਅਮ ਸਾਈਜ਼ ਦੇ ਆਲੂ ਸੀਗੇ। ਇਹਨਾਂ ਨੂੰ ਆਪਾਂ ਪਾਣੀ ਦੇ ਵਿੱਚ ਭਿਉਂ ਕੇ ਰੱਖਤਾ ਕਿਉਂਕਿ ਫਿਰ ਕਾਲੇ ਨਹੀਂ ਹੁੰਦੇ। ਇਹ ਜਿਹੜੇ ਮਟਰ ਆ ਇਹ ਆਪਾਂ ਤੁਹਾਨੂੰ ਦਿਖਾਉਣ ਨੂੰ ਰੱਖੇ ਆ, ਇਹਨਾਂ ਨੂੰ ਆਪਾਂ ਹਜੇ ਕੱਢਣਾ ਵਾ। ਤੇ ਆਪਾਂ ਜਿਹੜੇ ਹੈਗੇ ਆਪਣੇ ਕੋਲੇ ਟਮਾਟਰ, ਇਹ 2 ਟਮਾਟਰਾਂ ਨੂੰ ਆਪਾਂ ਚੰਗੀ ਤਰ੍ਹਾਂ ਪੀਸ ਕੇ ਰੱਖ ਲਿਆ। 3 ਆਪਣੇ ਕੋਲੇ ਓਨੀਅਨ ਸੀ ਜਿਨ੍ਹਾਂ ਨੂੰ ਆਪਾਂ ਪੀਸ ਲਿਆ। ਇਹ ਆਪਣੇ ਕੋਲੇ ਅਦਰਕ ਦੀ ਪੇਸਟ ਆ ਤੇ ਮੇਥੀ ਲਈ ਆ, ਥੋੜ੍ਹਾ ਜਿਹਾ ਆਪਾਂ ਧਨੀਆ ਤੇ ਜੀਰਾ, ਕਾਲੀ ਮਿਰਚ ਇਹਦੇ ਵਿੱਚ। ਇਹ ਆਪਣੇ ਕੋਲੇ ਕਰੀ ਪਾਊਡਰ ਆ ਤੇ ਹਲਦੀ ਲੈ ਲਈ, ਲੂਣ ਆਪਣੇ ਕੋਲੇ ਸਵਾਦ ਅਨੁਸਾਰ ਹੈ ਤੇ ਇਹ ਆਪਣੇ ਕੋਲੇ ਹੈਗਾ ਵਾ ਮਸਾਲਾ ਸਬਜ਼ੀ ਵਾਲਾ। ਤੇ ਜਿਹੜੀ ਹਰੀ ਮਿਰਚ ਸੀ ਉਹ ਆਪਾਂ 2 ਮਿਰਚਾਂ ਇਹਦੇ ਵਿੱਚ ਟਮਾਟਰਾਂ ਦੇ ਵਿੱਚ ਹੀ ਪੀਸ ਲਈਆਂ ਨੇ, ਕਿਉਂਕਿ ਹੁਣ ਤੁਹਾਨੂੰ ਆਏਂ ਹੁੰਦਾ ਵੀ ਜੇ ਤੁਸੀਂ ਕੱਟ ਕੇ ਪਾਉਂਦੇ ਆ ਤਾਂ ਉਹ ਜ਼ਿਆਦਾ ਮੂੰਹ 'ਚ ਆਉਂਦਾ, ਆਪਾਂ ਪੀਸ ਕੇ ਉਹ ਪਾਈਆਂ ਨੇ। ਤੇ ਤੁਸੀਂ ਮਿਰਚ ਤੇ ਲੂਣ ਆਪਦੇ ਸਵਾਦ ਅਨੁਸਾਰ ਪਾਉਣਾ। ਤੇ ਜੇ ਤੁਸੀਂ ਜਿਹੜਾ ਘਿਓ ਆ ਇਹ ਤੁਸੀਂ ਆਪਦੇ ਟੇਸਟ ਮੁਤਾਬਕ ਤੁਸੀਂ ਸਰ੍ਹੋਂ ਦਾ ਪਾਉਣਾ ਹੈ ਜਾਂ ਤੁਸੀਂ ਦੇਸੀ ਘਿਓ 'ਚ ਬਣਾਉਣਾ ਜਾਂ ਰਿਫਾਈਨਡ ਤੇਲ 'ਚ, ਇਹ ਤੁਸੀਂ ਕਿਸੇ ਵੀ ਤੇਲ 'ਚ ਬਣਾ ਸਕਦੇ ਆ। ਆਪਾਂ ਹੁਣ ਇੱਧਰ ਤੇਲ ਗਰਮ ਕਰਦੇ ਹਾਂ ਤੇ ਇਹਦੇ ਵਿੱਚ ਆਪਾਂ ਜੀਰਾ, ਧਨੀਆ ਤੇ ਅਦਰਕ ਨੂੰ ਪਹਿਲਾਂ ਭੁੰਨ ਲੈਂਦੇ ਹਾਂ ਚੰਗੀ ਤਰ੍ਹਾਂ। ਲਓ ਜੀ, ਆਪਣਾ ਜਿਹੜਾ ਤੇਲ ਸੀਗਾ ਇਹ ਆਪਾਂ ਗਰਮ ਕਰ ਲਿਆ। ਹੁਣ ਆਪਾਂ ਜਿਹੜਾ ਆਪਣੇ ਕੋਲ ਧਨੀਆ ਤੇ ਜੀਰਾ ਏ ਇਹਨੂੰ ਆਪਾਂ ਚੰਗੀ ਤਰ੍ਹਾਂ ਮਾੜਾ ਜਿਹਾ ਭੁੰਨ ਲੈਂਦੇ ਹਾਂ ਤੇ ਜਦੋਂ ਲਾਈਟ ਜਿਹਾ ਬਰਾਊਨ ਹੋ ਗਿਆ ਆਪਾਂ ਅਦਰਕ ਦੀ ਪੇਸਟ ਪਾ ਲਾਂਗੇ ਵਿੱਚ। ਜੇ ਤੁਸੀਂ ਇਹਦਾ ਪਾਊਡਰ ਪਾਉਣਾ ਚਾਹੁੰਦੇ ਹੋ ਪਾਊਡਰ ਵੀ ਪਾ ਸਕਦੇ ਆ। ਕਈ ਬੱਚੇ ਆਹ ਕਹਿ ਦਿੰਦੇ ਆ ਮੂੰਹ ਜੇ ਚ ਆਉਂਦਾ ਏ ਹਨਾ, ਤੇ ਫਿਰ ਤੁਸੀਂ ਪਾਊਡਰ ਪਾ ਦਿਓ। ਮੈਂ ਅੱਜ ਸਾਬਕਾ ਹੀ ਪਾਇਆ ਇਹਦੇ ਵਿੱਚ। ਬਿਲਕੁਲ ਆਪਾਂ ਸਿੰਪਲ ਤਰੀਕੇ ਨਾਲ ਬਣਾਵਾਂਗੇ। ਆਪਣੇ ਕੋਲ ਅਦਰਕ ਦੀ ਜਿਹੜੀ ਪੇਸਟ ਆ ਆਪਾਂ ਇਹਨੂੰ ਮਾੜਾ ਜਿਹਾ ਭੁੰਨ ਲੈਣਾ। ਜਦੋਂ ਬਰਾਊਨ ਜਿਹਾ ਹੋ ਗਿਆ ਬਸ ਉਦੋਂ ਆਪਾਂ ਪਾਵਾਂਗੇ ਗੰਢਿਆਂ ਨੂੰ ਜਿਹੜਾ ਪੀਸ ਕੇ ਰੱਖਿਆ ਵਾ ਤੇ ਆਪਣੇ ਕੋਲੇ ਟਮਾਟਰ ਪੀਸ ਕੇ ਰੱਖਿਆ, ਫਿਰ ਆਪਾਂ ਉਹ ਭੁੰਨ ਲਾਂਗੇ। ਦੇਖੋ ਇਹ ਬਰਾਊਨ ਜਿਹਾ ਹੋ ਗਿਆ ਏ। ਹੁਣ ਆਪਾਂ ਪਾ ਦਿੰਨੇ ਆ ਓਨੀਅਨ ਪੇਸਟ ਕਰਕੇ ਰੱਖੇ ਗਏ ਆਪਣੇ ਕੋਲ। ਤਰੀ ਵਾਲੀ ਸਬਜ਼ੀ 'ਚ ਜੇ ਤੁਸੀਂ ਪੀਸ ਕੇ ਪਾਉਂਦੇ ਆ ਤਾਂ ਤਰੀ ਸੋਹਣੀ ਬਣ ਜਾਂਦੀ ਹੈ। ਇਹਨੂੰ ਚੰਗੀ ਤਰ੍ਹਾਂ ਇਹ ਹਿਲਾ ਦਿਓ। ਜਦੋਂ ਥੋੜ੍ਹਾ ਜਿਹਾ ਇਹ ਭੁੱਜ ਗਿਆ ਉਦੋਂ ਆਪਾਂ ਟਮਾਟਰ ਪਾਉਣੇ ਆ ਇਹਦੇ ਵਿੱਚ।
ਥੋੜ੍ਹਾ ਜਿਹਾ ਕਲਰ ਚੇਂਜ ਹੋਣ ਲੱਗ ਗਿਆ ਹੁਣ ਇਹਦਾ। ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾ ਕੇ ਵੀ ਚੰਗੀ ਤਰ੍ਹਾਂ ਭੁੰਨ ਲੈਂਦੇ। ਇਹਦੇ ਵਿੱਚ ਹੀ ਆਪਣੀਆਂ ਮਿਰਚਾਂ ਪੀਸੀਆਂ ਵਾ। ਮਟਰ ਬਹੁਤ ਲਾਲ ਲਾਲ ਸੀਗੇ, ਇਹਦੇ ਨਾਲ ਫਿਰ ਤਰੀ ਦਾ ਕਲਰ ਆ ਜਿਹੜਾ ਉਹ ਬਹੁਤ ਸੋਹਣਾ ਬਣ ਜਾਂਦਾ। ਹੁਣ ਆਪਾਂ ਹਲਦੀ ਵਗੈਰਾ ਜਿਹੜੀ ਆ ਉਹਨੂੰ ਵੀ ਵਿੱਚ ਪਾ ਦੇਣਾ ਤੇ ਆਪਾਂ ਚੰਗੀ ਤਰ੍ਹਾਂ ਇਹਨੂੰ ਭੁੰਨ ਲੈਣਾ। ਹੁਣ ਆਪਾਂ ਇਹਦੇ ਵਿੱਚ ਲੂਣ ਪਾਉਂਦੇ ਆ, ਹਲਦੀ ਪਾਊਡਰ ਹੈ ਤੇ ਆਪਣੇ ਕੋਲੇ ਕਰੀ ਪਾਊਡਰ ਹੈ ਤੇ ਆਪਣੇ ਕੋਲੇ ਸਬਜ਼ੀ ਦਾ ਮਸਾਲਾ ਹੋ ਗਿਆ ਤੇ ਆਪਣੇ ਕੋਲੇ ਮੇਥੀ ਆ। ਇਹ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਆਪਾਂ ਸਿਮ ਤੇ ਗੈਸ ਕਰ ਦੇਣਾ ਵਾ ਤੇ ਹੌਲੀ ਹੌਲੀ ਆਪਣਾ ਮਸਾਲਾ ਤਿਆਰ ਹੋਈ ਜਾਊਗਾ। ਦੂਜੇ ਪਾਸੇ ਆਪਾਂ ਓਨਾ ਚਿਰ ਮਟਰਾਂ ਨੂੰ ਕੱਢ ਲੈਣੇ ਆ। ਬਿਲਕੁਲ ਮਿਕਸ ਹੋ ਗਿਆ। ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਿੰਦੇ ਤੇ ਗੈਸ ਨੂੰ ਸਿਮ ਕਰ ਦਾਂਗੇ। ਹੌਲੀ ਹੌਲੀ ਆਪਣਾ ਤੜਕਾ ਬਣੂਗਾ, ਫਿਰ ਵਧੀਆ ਬਣਦਾ। ਲਓ ਜੀ, ਆਪਾਂ ਵੇਖਦੇ ਹਾਂ ਆਪਣਾ ਤੜਕਾ ਬਣੀ ਜਾਂਦਾ ਸੀ। ਆਪਾਂ ਵਿੱਚ ਦੀ ਦੋ ਵਾਰੀ ਕੜਛੀ ਹਿਲਾਤੀ ਸੀਗੀ, ਵਿੱਚ ਦੀ ਆਪਾਂ ਤੜਕੇ ਨੂੰ ਦੋ ਵਾਰੀ ਹਿਲਾਇਆ ਤੇ ਹੁਣ ਆਪਾਂ ਵੇਖਦੇ ਹਾਂ ਕਿਸ ਤਰ੍ਹਾਂ ਦਾ ਤਿਆਰ ਹੋਇਆ। ਦੇਖੋ ਆਪਣੇ ਸਬਜ਼ੀ ਦਾ ਕਲਰ ਬਹੁਤ ਸੋਹਣਾ ਤੜਕਾ ਤਿਆਰ ਹੋਇਆ। ਦੇਖੋ ਤੁਸੀਂ, ਇਹ ਘਿਓ ਛੱਡ ਗਿਆ। ਹੁਣ ਆਪਾਂ ਇਹਦੇ ਵਿੱਚ ਕੈਟਲ 'ਚ ਪਾਣੀ ਗਰਮ ਕੀਤਾ, ਹੁਣ ਆਪਾਂ ਇਹ ਪਾ ਦਿੰਨੇ ਆ। ਫਿਰ ਪਾ ਕੇ ਥੋੜ੍ਹਾ ਜਿਹਾ ਪਾਣੀ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਈਏ ਤੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਫੇਰ ਹਜੇ ਥੋੜ੍ਹਾ ਜਿਹਾ ਕੁੱਕ ਕਰਾਂਗੇ ਤੇ ਫਿਰ ਬਾਅਦ 'ਚ ਇਹਦੇ ਵਿੱਚ ਆਪਾਂ ਆਲੂ ਪਾ ਦਾਂਗੇ। ਗੈਸ ਨੂੰ ਹੁਣ ਤੋਂ ਪਾਣੀ ਪਾਇਆ ਕਰਕੇ ਗੈਸ ਨੂੰ ਆਪਾਂ ਤੇਜ਼ ਕਰ ਲੈਂਦੇ ਆ ਤੇ ਹੁਣ ਆਪਾਂ ਇਹਦੇ ਵਿੱਚ ਆਲੂ ਪਾਵਾਂਗੇ। ਥੋੜ੍ਹਾ ਜਿਹਾ ਆਪਾਂ ਪਾਣੀ ਹੋਰ ਪਾ ਦਈਏ। ਆਪਾਂ ਪਾਣੀ ਪਾਤਾ ਹੋਰ। ਇਹਨੂੰ ਹੁਣ ਥੋੜ੍ਹਾ ਜਿਹਾ ਕੁੱਕ ਹੋ ਲੈਣ ਦਈਏ। ਫਿਰ ਆਪਾਂ ਆਲੂ ਧੋ ਕੇ ਪਾਣੀ ਕੱਢ ਕੇ ਇੱਧਰ ਆਪਣੇ ਆ ਪਾਣੀ ਦੇ ਵਿੱਚ ਭਿਉਂ ਕੇ ਰੱਖੇ ਵੇ ਆ, ਇਹਨਾਂ ਨੂੰ ਫਿਰ ਪਾਣੀ ਕੱਢ ਦਾਂਗੇ ਚੰਗੀ ਤਰ੍ਹਾਂ, ਫਿਰ ਇੱਕ ਵਾਰੀ ਧੋ ਲਾਂਗੇ।
ਲਓ ਜੀ, ਵੇਖ ਗਏ, ਆਪਾਂ ਇਹਦੇ ਵਿੱਚ ਪਾਣੀ ਪਾ ਕੇ, ਜਦੋਂ ਆਪਣਾ ਤੜਕਾ ਬਣ ਗਿਆ ਸੀ, ਉਦੋਂ ਬਾਅਦ ਆਪਾਂ ਗਰਮ ਪਾਣੀ ਪਾਤਾ ਸੀਗਾ। ਹੁਣ ਆਪਾਂ ਵੇਖੀਏ ਕਿਸ ਤਰ੍ਹਾਂ ਦੀ ਸਬਜ਼ੀ ਆਪਣੀ ਬਣ ਰਹੀ ਆ। ਆਹ ਵੇਖੋ, ਆਪਣੀ ਤਰੀ ਆ ਜਿਹੜੀ ਬਹੁਤ ਸੋਹਣੀ ਬਣੀ ਆ। ਹੁਣ ਆਪਾਂ ਇਹਦੇ ਵਿੱਚ ਆਲੂ ਧੋ ਕੇ ਰੱਖ ਲਏ ਸੀਗੇ, ਹੁਣ ਆਪਾਂ ਇਹਦੇ ਵਿੱਚ ਆਲੂ ਪਾ ਦਿੰਨੇ ਆ। ਜਦੋਂ ਆਲੂਆਂ ਨੂੰ 5 ਕੁ ਮਿੰਟ ਹੋ ਗਏ ਨਾ ਰਿੱਝਦਿਆਂ ਨੂੰ, ਉਦੋਂ ਆਪਾਂ ਇਹਦੇ ਵਿੱਚ ਮਟਰ ਪਾਵਾਂਗੇ। ਹੁਣ ਆਪਾਂ ਇਹਨਾਂ ਨੂੰ 5 ਕੁ ਮਿੰਟ ਇਹਨਾਂ ਨੂੰ ਪਹਿਲਾਂ ਵੀ ਕਰ ਲਈਏ ਕੁੱਕ, ਫਿਰ ਉਦੋਂ ਬਾਅਦ ਆਪਾਂ ਮਟਰ ਪਾਵਾਂਗੇ। ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਿੰਨੇ ਆ। ਲਓ ਜੀ, ਹੁਣ ਆਪਣੇ ਆਲੂ ਜਿਹੜੇ ਸੀਗੇ ਉਹਨਾਂ ਨੂੰ ਰਿੱਝਦਿਆਂ ਨੂੰ 5 ਕੁ ਮਿੰਟ ਹੋ ਗਏ ਆ। ਹੁਣ ਆਪਾਂ ਇਹਦੇ ਵਿੱਚ ਮਟਰ ਪਾਵਾਂਗੇ। ਮਟਰ ਬਹੁਤ ਸੌਫਟ ਆ, ਕਿਉਂਕਿ ਇਹ ਆਪਾਂ ਆਪਣੇ ਗਾਰਡਨ ਚੋਂ ਹੀ ਤੋੜੇ ਆ ਤੇ ਇਸ ਕਰਕੇ ਇਹ ਸੌਫਟ ਕਰਕੇ ਆਪਾਂ ਥੋੜ੍ਹੇ ਜਿਹੇ ਲੇਟ ਪਾਏ ਆ। ਉੱਦਾਂ ਤੁਸੀਂ ਇਹਨਾਂ ਨੂੰ ਨਾਲ ਵੀ ਪਾ ਸਕਦੇ ਆ, ਨਹੀਂ ਫਿਰ ਇਹ ਬਾਹਲੇ ਸੌਫਟ ਜਿਹੇ ਹੋ ਜਾਣਗੇ, ਇਸ ਕਰਕੇ ਮੈਂ ਲੇਟ ਪਾਏ ਆ 5 ਮਿੰਟ। ਹੁਣ ਆਪਾਂ ਇਹਨੂੰ ਹਿਲਾ ਦਿੰਨੇ ਆ ਤੇ ਫਿਰ ਆਪਾਂ ਇਹਨਾਂ ਨੂੰ 5 ਤੋਂ 7 ਮਿੰਟ ਹੋਰ ਆਪਾਂ ਇਹਨਾਂ ਨੂੰ ਕੁੱਕ ਕਰਦੇ ਆ, ਬਸ ਫਿਰ ਬਣ ਜੂਗੀ ਸਬਜ਼ੀ। ਤੇ ਆ ਵੇਖੋ ਤੁਸੀਂ, ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਿੰਨੇ ਆ। ਲਓ ਜੀ, ਵੇਖੋ ਆਪਣੀ ਸਬਜ਼ੀ ਦਾ ਕਲਰ ਤੇ ਕਿੰਨਾ ਸੋਹਣਾ ਕਲਰ ਆਇਆ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਹੁਣ ਜਿਹੜੇ ਆਪਣੇ ਆਲੂ ਆ, ਇਹ ਵੀ ਬਹੁਤ ਸੌਫਟ ਹੋਏ ਵੇ ਆ। ਆਹ ਦੇਖੋ ਤੁਸੀਂ, ਇਹ ਬਿਲਕੁਲ ਹੁਣ ਆਪਣੇ ਆਲੂ ਆ ਜਿਹੜੇ ਸੌਫਟ ਹੋ ਗਏ ਆ, ਜਿਹੜੇ ਆਪਣੇ ਇਹ ਮਟਰ ਸੀਗੇ ਉਹ ਵੀ ਬਹੁਤ ਸੌਫਟ ਹੋਏ ਵੇ ਆ। ਤੇ ਹੁਣ ਆਪਣੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਗਈ ਆ। ਹੁਣ ਆਪਾਂ ਇਹਦੇ ਵਿੱਚ ਧਨੀਆ ਪਾਉਂਦੇ ਆ। ਇਹ ਆਪਾਂ ਧਨੀਆ ਕੱਟ ਕੇ ਧੋ ਸਵਾਰ ਕੇ ਰੱਖ ਲਿਆ ਸੀਗਾ, ਆਪਾਂ ਜਾਣ ਕੇ ਇਹਦੇ ਵਿੱਚ ਛਾਣ ਲਿਆ, ਫਿਰ ਨਾਲੇ ਹੱਥਾਂ ਨੂੰ ਨਹੀਂ ਲੱਗਦਾ, ਜਦੋਂ ਕੱਟਿਆ ਹੁੰਦਾ ਹੱਥਾਂ ਨੂੰ ਬਾਹਲਾ ਲੱਗਦਾ, ਤੇ ਐਵੇਂ ਪਾਉਣਾ ਸੌਖਾ ਹੀ ਆ। ਆਪਾਂ ਇੱਦਾਂ ਪਾ ਲਿਆ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਿੰਨੇ ਆ ਤੇ ਫਿਰ ਆਪਾਂ ਇਹ ਕਿਸੇ ਛੋਟੇ ਭਾਂਡੇ ਦੇ ਵਿੱਚ ਕੱਢਦੇ ਆ। ਵੇਖੋ, ਸਬਜ਼ੀ ਦਾ ਕਲਰ ਵੀ ਬਹੁਤ ਸੋਹਣਾ ਆਇਆ, ਬਹੁਤ ਸੋਹਣੀ ਬਣ ਕੇ ਤਿਆਰ ਹੋਈ ਆ। ਬਾਹਲਾ ਟਾਈਮ ਵੀ ਨਹੀਂ ਲੱਗਦਾ ਤੇ ਆਪਾਂ ਸਿੰਪਲ ਤਰੀਕੇ ਨਾਲ ਇਹ ਬਣਾਈ ਆ। ਹੁਣ ਆਪਾਂ ਇਹਨੂੰ ਕਿਸੇ ਛੋਟੇ ਭਾਂਡੇ ਦੇ ਵਿੱਚ ਕੱਢਦੇ ਆ, ਜਿਵੇਂ ਸਰਵ ਕਰਨੀ ਹੋਵੇ ਇਹੋ ਜਿਹੀ ਛੋਟਾ ਕੋਈ ਕੜਾਹੀ ਵਗੈਰਾ। ਵੇਖੋ ਕਿੱਡੀ ਸੋਹਣੀ ਕੜਾਹੀ ਹੈ, ਇਹਦੇ ਵਿੱਚ ਆਪਾਂ ਪਾ ਕੇ ਸਰਵ ਕਰ ਸਕਦੇ ਹਾਂ। ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਦੇਖਿਓ ਤੇ ਨਾਲੇ ਤਾਂ ਜਲਦੀ ਬਣ ਜਾਂਦੀ ਆ, ਨਾਲੇ ਕਿਸੇ ਨੂੰ ਜਦੋਂ ਤੁਸੀਂ ਕੋਈ ਵੀ ਚੀਜ਼ ਬਣਾ ਕੇ ਦਿੰਦੇ ਆ, ਨਾਈਸ ਆਪਦੀ ਰੀਝ ਨਾਲ ਬਣਾਉਂਦੇ ਆ, ਤਾਂ ਅਗਲੇ ਨੂੰ ਵੀ ਚੰਗੀ ਲੱਗਦੀ ਆ, ਜੇ ਕੋਈ ਆਪਣੇ ਭੈਣ ਭਰਾ ਘਰ ਆਇਆ ਹੁੰਦਾ। ਤੇ ਇਹਦੇ ਉੱਪਰ ਜੇ ਤੁਸੀਂ ਧਨੀਆ ਹੋਰ ਥੋੜ੍ਹਾ ਜਿਹਾ ਪਾਉਣਾ ਚਾਹੁੰਦੇ ਆ ਤਾਂ ਇੱਦਾਂ ਤੁਸੀਂ ਹੋਰ ਵੀ ਥੋੜ੍ਹਾ ਜਿਹਾ ਪਾ ਦਿਓ। ਲਓ ਜੀ, ਆਪਣੀ ਸਬਜ਼ੀ ਬਣ ਕੇ ਇਸ ਤਰ੍ਹਾਂ ਦੀ ਤਿਆਰ ਹੋਈ ਆ। ਆਪਾਂ ਇਸ ਤਰ੍ਹਾਂ ਛੋਟੇ ਭਾਂਡੇ ਦੇ ਵਿੱਚ ਕੱਢ ਲਈ ਆ। ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਦੇਖਿਓ। ਤੁਸੀਂ ਮੇਰੇ ਵਾਲੇ ਤਰੀਕੇ ਨਾਲ ਬਣਾ ਕੇ ਦੇਖੋਗੇ ਨਾ, ਤਾਂ ਤੁਸੀਂ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਡੀ ਸਬਜ਼ੀ ਕਿਸ ਤਰ੍ਹਾਂ ਦੀ ਤਿਆਰ ਹੋਈ ਆ। ਤੁਸੀਂ ਸਾਡੇ ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ ਪਲੀਜ਼। ਤੁਸੀਂ ਸਾਡੀ ਵੀਡੀਓ ਨੂੰ ਇੰਸਟਾਗ੍ਰਾਮ ਤੇ ਤੇ ਟਿਕਟੋਕ ਤੇ ਵੀ ਵੇਖ ਸਕਦੇ ਆ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਨਾਲ। Thank you so much.